ਕਹਿੰਦਾ ਬਾਬਾ ਜੀ ਆਖੇ ਨਹੀਂ ਲੱਗਦੇ, ਇਹਨਾਂ ਨੂੰ ਕਿਹਾ ਸੀ ਵੀ ਗ੍ਰੰਥ ਸਾਹਿਬ ਤੇ ਗੁਟਕਾ ਸਾਹਿਬ ਰੱਖ ਕੇ ਪਾਠ ਨਹੀਂ ਕਰਨਾ। ਚਲ ਜਿੱਥੇ ਕਰਨਾ ਤੁਸੀਂ ਲੈ ਜਾਓ, ਪਰ ਤੁਸੀਂ ਨਾ ਹੀ ਰੱਖੋ, ਕਾਹਦੇ ਲਈ ਆਪਾਂ ਵਿਵਾਦ 'ਚ ਕਾਹਦੇ ਲਈ ਪੈਣਾ?
ਫਰਕ ਨਹੀਂ ਆਪਾਂ ਨੂੰ ਪੈਂਦਾ ਕੋਈ ਵੀ।
ਨਹੀਂ, ਤੁਸੀਂ ਆਪਣੀ ਗੱਲ ਮਨਾਉਂਦੇ, ਹੋਰ ਨਹੀਂ ਕਿਸੇ ਦੀ ਮੰਨਦੇ। ਗੁਰੂ ਘਰ ਵੇਖਣਾ ਕਿਹੜੇ ਹਿਸਾਬ ਨਾਲ ਚੱਲਣਾ। ਮੈਂ ਆਪਣਾ ਮੁਹੱਲੇ 'ਚ ਵਿਵਾਦ ਨਹੀਂ ਪਾਉਣਾ, ਤੁਸੀਂ ਨਾ ਰੱਖੋ ਗੁਰੂ ਗ੍ਰੰਥ ਸਾਹਿਬ ਤੇ ਗੁਟਕਾ ਸਾਹਿਬ।
ਮੈਨੂੰ ਭੇਜਿਓ ਫਿਰ, ਮੈਂ ਅਕਾਲ ਤਖਤ ਸਾਹਿਬ ਤੇ ਲੈ ਜਾਂਦਾ ਫਿਰ।
ਇੱਥੇ ਵੀ ਅਕਾਲ ਤਖਤ ਕਿਹੜਾ ਇਕੱਲਿਆਂ ਦਾ, ਸਾਰਿਆਂ ਦਾ ਹੀ ਆ, ਪਰ ਤੁਸੀਂ ਕਿਸੇ ਦੇ ਆਖੇ ਨਹੀਂ ਲੱਗਣਾ, ਇੱਕ ਪੱਕੀ ਸਹੁੰ ਖਾਧੀ ਆ ਹਨਾ।
ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਸਰੂਪ ਜਿਹੜਾ ਨਾ ਇਹਨਾਂ ਗੁਟਕਾ ਸਾਹਿਬ ਤੋਂ ਲਿਖਿਆ ਗਿਆ।
ਉਹ ਲਿਖਿਆ ਗਿਆ ਵਾ, ਪਰ ਹੁਣ ਗੁਰੂ ਗ੍ਰੰਥ ਸਾਹਿਬ ਉੱਤੇ ਆਪਾਂ ਫਿਰ ਭੰਗੜਾ ਪਾਵਾਂਗੇ ਤੇ ਬਾਣੀ ਵੱਖਰੀ ਵੀ ਤੇ ਪੜ੍ਹੀ ਜਾ ਸਕਦੀ ਬਾਬਾ ਜੀ।
ਹਾਂ ਤਾਂ
ਤੁਸੀਂ ਕਿਉਂ ਨਹੀਂ ਆਖੇ ਲੱਗਦੇ? ਮੈਂ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ ਸੀ, ਤੁਸੀਂ ਨਹੀਂ ਹਟਣਾ ਤੇ ਫਿਰ ਆਪਣਾ ਬੰਦੋਬਸਤ ਕਰ ਲਓ। ਤੁਸੀਂ ਜਿਹੜੀ ਮੈਂ ਗੱਲ ਕਹਿਣਾ ਤੁਸੀਂ ਉਹਦੇ ਉਲਟ ਚੱਲਦੇ ਹੋ, ਤੇ ਮੈਂ ਇਹ ਕੰਮ ਨਹੀਂ ਚੱਲਣ ਦੇਣਾ। ਜੋ ਵੀ ਕਰਨਾ ਤੁਸੀਂ ਆਪਣੀ ਮਰਜ਼ੀ ਕਰਨੀ, ਮਰਜ਼ੀ ਨਹੀਂ ਚੱਲਣੀ, ਮਰਜ਼ੀ ਮੁਹੱਲੇ ਦੀ ਚੱਲਣੀ ਆ, ਮੈਂਬਰਾਂ ਦੀ ਚੱਲਣੀ ਆ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਫਤਿਹ ਜੀ। ਕੀ ਹਾਲ ਬਾਬਾ ਜੀ?
ਹਾਂ ਵਧੀਆ ਪ੍ਰਧਾਨ ਜੀ।
ਮੈਂ ਕਿਹਾ ਕੋ ਲਖਵਿੰਦਰ ਸਿੰਘ ਮੈਸੇਜ ਪਾਉਂਦੇ ਆ ਸਾਰੇ ਵਿੱਚ ਗਰੁੱਪ 'ਚ,
ਹਾਂਜੀ।
ਕਹਿੰਦਾ ਬਾਬਾ ਜੀ ਆਖੇ ਨਹੀਂ ਲੱਗਦੇ, ਇਹਨਾਂ ਨੂੰ ਕਿਹਾ ਸੀ ਵੀ ਗ੍ਰੰਥ ਸਾਹਿਬ ਤੇ ਗੁਟਕਾ ਸਾਹਿਬ ਰੱਖ ਕੇ ਪਾਠ ਨਹੀਂ ਕਰਨਾ, ਤੇ ਮੰਨੇ ਨਹੀਂ ਹਜੇ ਨਹੀਂ।
ਹਾਂ,
ਸਾਰੇ ਮੈਸੇਜ ਲਖਵਿੰਦਰ ਸਿੰਘ ਪ੍ਰੋਫੈਸਰ ਨੇ।
ਕਿੰਨੇ ਪਾਇਆ ਗਰੁੱਪ 'ਚ? ਪ੍ਰੋਫੈਸਰ ਨੇ?
ਆਹੋ,
ਹਾਂ ਯਾਰ, ਇੰਨੇ ਪੜ੍ਹੇ ਲਿਖੇ ਇੱਥੋਂ ਤੱਕ ਗਿਰ ਗਏ ਬੰਦੇ।
ਮੈਂ ਤੁਹਾਨੂੰ ਕਿਹਾ ਸੀ ਨਾ, ਉਧਰ ਵੀ ਤਾਂ ਮੀਟਿੰਗ ਕੀਤੀ ਵੀ ਤੁਸੀਂ ਨਾ ਕਰੋ ਤੇ ਤੁਸੀਂ ਇੰਨੇ ਕੁ ਕੋ ਚੰਦ ਚੜਾਉਣਾ, ਤੇ ਤੁਸੀਂ ਨਾ ਰੱਖੋ ਗ੍ਰੰਥ ਸਾਹਿਬ ਤੇ ਗੁਟਕਾ ਸਾਹਿਬ ਨਾ ਰੱਖਿਆ ਕਰੋ, ਉਹ ਵੱਖਰਾ ਪਾਠ ਕਰਦਾ।
ਪ੍ਰਧਾਨ ਸਾਹਿਬ ਜੀ, ਆਪਾਂ ਨਾ ਜੇ ਤਾਂ ਮੈਂ ਕਿਤੇ ਸਿੱਖਿਆ ਨਾ ਹੋਵੇ ਫੇਰ ਗੱਲ ਵੱਖਰੀ ਹੈ।
ਨਹੀਂ, ਉਹ ਕਹਿੰਦਾ ਵੀ ਉਹਨੇ ਵਿੱਚ ਲਿਖਿਆ, ਉਹ ਵਿੱਚ ਹੀ ਟਾਈਪ ਕਰਕੇ ਪਾਇਆ ਵੀ ਇਹ ਗੁਰੂ ਗ੍ਰੰਥ ਸਾਹਿਬ ਨੂੰ ਪੋਥੀ ਦੱਸਦਾ, ਤੁਹਾਡੇ ਤੇ ਇਲਜ਼ਾਮ ਲਾਉਂਦੇ ਆ, ਇਹ ਗੁਰੂ ਗ੍ਰੰਥ ਸਾਹਿਬ ਨੂੰ ਪੋਥੀ ਦੱਸਦਾ।
ਹਾਂਜੀ, ਮੇਰੇ ਮੈਸੇਜ ਭੇਜਿਓ ਮੈਨੂੰ,
ਮੈਨੂੰ ਭੇਜਣੇ ਨਹੀਂ, ਉਹਦਾ ਬੇਟਾ ਹੁੰਦਾ ਭੇਜਦਾ ਆ।
ਮੈਨੂੰ ਭੇਜਿਓ ਫਿਰ ਮੈਂ ਅਕਾਲ ਤਖਤ ਸਾਹਿਬ ਤੇ ਲੈ ਜਾਂਦਾ ਫਿਰ।
ਚਲ ਜਿੱਥੇ ਕਰਨਾ ਤੁਸੀਂ ਲੈ ਜਾਓ, ਪਰ ਤੁਸੀਂ ਨਾ ਹੀ ਰੱਖੋ, ਕਾਹਦੇ ਲਈ ਆਪਾਂ ਵਿਵਾਦ 'ਚ ਕਾਹਦੇ ਲਈ ਪੈਣਾ?
ਨਹੀਂ ਨਹੀਂ, ਚਲੋ ਵੇਖੋ ਆਪਾਂ ਵਿਵਾਦ ਵਾਲੀ ਵਿਵਾਦ ਤੇ ਖੜਾ ਕਰਦੇ ਪਏ। ਹੁਣ ਜਦੋਂ ਮੈਸੇਜ ਕਰਨ ਦੀ ਕੀ ਲੋੜ ਹੈ, ਫਿਰ ਮੇਰੇ ਨਾਲ ਬੈਠ ਕੇ ਗੱਲ ਕਰ ਲੈ।
ਯਾਰ ਜਦੋਂ ਨਾ ਬੁੰਡੂੰਗਾ ਲੈਣੀ ਆ ਫਿਰ ਉਹਨਾਂ ਲੈਣੀ ਆ। ਤੁਸੀਂ ਜਦੋਂ ਨਾ ਰੱਖੋ ਬਾਬੇ ਦੀ ਮਹਾਰਾਜ ਦੇ ਉੱਤੇ ਗੁਟਕਾ ਸਾਹਿਬ ਨਾ ਹੀ ਰੱਖੋ, ਆਪਾਂ ਨੂੰ ਕੀ ਫਰਕ ਪੈਂਦਾ?
ਨਹੀਂ ਨਹੀਂ, ਚਲੋ ਫਰਕ ਨਹੀਂ ਆਪਾਂ ਨੂੰ ਪੈਂਦਾ ਕੋਈ ਵੀ, ਪਰ ਗੱਲ ਹੈਗੀ ਨਾ।
ਤੁਸੀਂ ਆਪਣੀ ਗੱਲ ਹੀ ਬਾਬਾ ਜੀ ਨਹੀਂ, ਤੁਸੀਂ ਆਪਣੀ ਗੱਲ ਮਨਾਉਂਦੇ, ਹੋਰ ਨਹੀਂ ਕਿਸੇ ਦੀ ਮੰਨਦੇ।
ਨਹੀਂ ਨਹੀਂ ਨਹੀਂ, ਗੱਲ ਐ ਨਹੀਂ।
ਮੈਂ ਆਪਣਾ ਗੁਰੂ ਘਰ ਵੇਖਣਾ ਕਿਹੜੇ ਹਿਸਾਬ ਨਾਲ ਚੱਲਣਾ। ਮੈਂ ਆਪਣਾ ਮੁਹੱਲੇ 'ਚ ਵਿਵਾਦ ਨਹੀਂ ਪਾਉਣਾ, ਤੁਸੀਂ ਨਾ ਰੱਖੋ ਗੁਰੂ ਗ੍ਰੰਥ ਸਾਹਿਬ ਤੇ ਗੁਟਕਾ ਸਾਹਿਬ।
ਚਲੋ ਆਪਾਂ ਨਹੀਂ ਰੱਖਦੇ, ਉਹ ਤਾਂ ਕੋਈ ਗੱਲ ਨਹੀਂ।
ਇਹ ਫਿਰ ਮੰਨਣੀ ਨਹੀਂ ਨਾ ਤੁਸੀਂ, ਇਹੋ ਤੇ ਗੱਲ ਆ ਵੀ ਤੁਸੀਂ ਨਹੀਂ ਮੰਨਣੀ। ਤੇ ਜੇ ਤੁਸੀਂ ਉੱਥੇ ਖੜਨੀ ਲੈ ਜਾਓ, ਮੇਰੇ ਤੋਂ ਅਕਾਲ ਤਖਤ ਲੈ ਜਾਓ, ਜਿੱਥੇ ਵੀ ਅਕਾਲ ਤਖਤ ਕਿਹੜਾ ਇਕੱਲਿਆਂ ਦਾ, ਸਾਰਿਆਂ ਦਾ ਹੀ ਆ, ਪਰ ਤੁਸੀਂ ਕਿਸੇ ਦੇ ਆਖੇ ਨਹੀਂ ਲੱਗਣਾ, ਇੱਕ ਪੱਕੀ ਸਹੁੰ ਖਾਧੀ ਆ ਹਨਾ।
ਹਾਂ ਨਹੀਂ ਨਹੀਂ, ਹੁਣ ਜੇ ਇਹ ਮੈਸੇਜ ਹੋਰ ਤਾਂ ਮੈਨੂੰ ਮੇਰੇ ਨਾਲ ਬੈਠ ਕੇ ਗੱਲ ਕਰ ਲਵੇ ਨਾ।
ਫਿਰ ਤੁਸੀਂ ਉਹਦੇ ਘਰ ਚੱਲ ਜਾਓ ਤੇ ਵੀ ਤੁਸੀਂ ਇਹ ਮੈਸੇਜ ਪਾਇਆ ਕਿਉਂ ਪਾਇਆ ਵਾ, ਜਾਓ ਫਿਰ ਮੈਨੂੰ ਦੱਸੋ ਗੱਲ ਕਰਕੇ।
ਤੁਹਾਡੇ ਲਾਗੇ ਘਰ ਹੈਗਾ?
ਆਹ ਘਰ ਇਹਦਾ ਇੱਥੇ ਹੀ ਆ, ਇਹਦਾ ਭਗਵਾਨ ਦੇ ਘਰ ਲਾਗੇ, ਬੇਬੀ ਦੇ ਘਰ ਦੇ ਲਾਗੇ ਘਰ ਇਹਦਾ। ਜਾਓ ਉਹਦੇ ਨਾਲ ਗੱਲ ਕਰਕੇ ਮੈਨੂੰ ਦੱਸੋ ਕੀ ਕਹਿੰਦਾ, ਦੱਸੋ ਕੀ ਕਰੂਗਾ।
ਅੱਛਾ। ਨਹੀਂ, ਹੁਣ ਨਹੀਂ ਮੈਂ ਜਾਣਾ, ਹੁਣ ਇਸ ਵੇਲੇ ਨਹੀਂ ਜਾਣਾ, ਸਵੇਰੇ ਜਾਊਂ। ਇਸ ਵੇਲੇ ਹੁਣ।
ਵੀ ਜੇ ਤੁਸੀਂ ਬਾਬਾ ਜੀ ਤੁਸੀਂ ਮੰਨਦੇ ਕਿਉਂ ਨਹੀਂ ਗਏ? ਜੇ ਤੁਹਾਨੂੰ ਉਧਰ ਮੈਂ ਵੀ ਬੇਨਤੀ ਕੀਤੀ ਬਾਬਾ ਜੀ ਗੁਰੂ ਗ੍ਰੰਥ ਸਾਹਿਬ ਤੇ ਨਾ ਰੱਖੋ ਗੁਟਕਾ ਸਾਹਿਬ। ਜੇ ਇਸ ਗੱਲ ਤੋਂ ਵਿਵਾਦ ਪੈਂਦਾ ਆਪਾਂ ਉਹਨੂੰ ਕਿਉਂ ਨਹੀਂ ਪਛਾਣਦੇ ਉਤੋਂ ਗੱਲ ਤੋਂ? ਜਿਹੜੀ ਤੁਹਾਨੂੰ ਅਸੀਂ ਗੱਲ ਕਹਿੰਦੇ ਹਾਂ ਤੁਸੀਂ ਉਹਦੇ ਉਲਟ ਹੀ ਚੱਲਦੇ ਹੋ।
ਨਹੀਂ ਨਹੀਂ, ਵੇਖੋ ਜੇ ਤਾਂ ਆਪਾਂ ਕੋਈ ਮਰਿਆਦਾ ਤੋਂ ਉਲਟ ਹੋਏ ਨਾ, ਫਿਰ ਆਪਾਂ ਕਹਿ ਸਕਦੇ ਹਾਂ ਮਰਿਆਦਾ ਤੋਂ ਉਲਟ ਹੈਗੀ।
ਨਹੀਂ, ਇਹ ਮਰਜ਼ਾਦਾ ਆ ਵੀ ਗੁਰੂ ਗ੍ਰੰਥ ਉੱਤੇ ਗੁਟਕਾ ਰੱਖ ਕੇ ਪਾਠ ਕਰਨਾ।
ਨਹੀਂ, ਗੁਰੂ ਗ੍ਰੰਥ ਸਾਹਿਬ ਦੇ ਉੱਤੇ ਨਹੀਂ ਹੁੰਦਾ, ਇਹ ਤੇ ਹੁੰਦਾ ਪੀੜਾ ਸਾਹਿਬ ਦੇ ਉੱਪਰ।
ਨਹੀਂ, ਪੀੜਾ ਸਾਹਿਬ ਉੱਪਰ ਹੀ ਗੁਰੂ ਗ੍ਰੰਥ ਸਾਹਿਬ ਰੱਖਿਆ, ਉਹਦੇ ਉੱਤੇ ਤੁਸੀਂ ਗੁਟਕਾ ਸਾਹਿਬ ਰੱਖ ਲੈਂਦੇ ਹੋ।
ਹਾਂ, ਤੇ ਆਪਾਂ ਪੀੜਾ ਸਾਹਿਬ ਤੇ ਹੁਣ ਜੇ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਸਰੂਪ ਜਿਹੜਾ ਨਾ, ਇਹਨਾਂ ਗੁਟਕਾ ਸਾਹਿਬ ਤੋਂ ਲਿਖਿਆ ਗਿਆ।
ਉਹ ਲਿਖਿਆ ਗਿਆ ਵਾ, ਪਰ ਹੁਣ ਗੁਰੂ ਗ੍ਰੰਥ ਸਾਹਿਬ ਉੱਤੇ ਆਪਾਂ ਫਿਰ ਭੰਗੜਾ ਪਾਵਾਂਗੇ? ਜੇ ਉਹਦੇ ਵਿੱਚੋਂ ਬਾਣੀ ਪੜ੍ਹੀ ਹੈ ਤੇ ਬਾਣੀ ਵੱਖਰੀ ਵੀ ਤਾਂ ਪੜ੍ਹੀ ਜਾ ਸਕਦੀ ਬਾਬਾ ਜੀ।
ਹਾਂ ਤਾਂ
ਤੁਸੀਂ ਕਿਉਂ ਨਹੀਂ ਆਖੇ ਲੱਗਦੇ? ਤੁਸੀਂ ਤੇ ਆਪਣੀ ਗੱਲ ਮਨਾਉਂਦੇ, ਹਰ ਗੱਲ ਤੁਸੀਂ ਆਪਣੀ ਕਹਿੰਦੇ ਵੀ ਮੈਂ ਸੱਚਾ ਆ, ਬਾਕੀ ਸਾਰੇ ਝੂਠੇ ਆ। ਜਾਓ ਫਿਰ ਮੈਨੂੰ ਉਹਦੇ ਨਾਲ ਗੱਲ ਕਰਕੇ ਦੱਸੋ ਜੇ ਤੁਸੀਂ ਨਹੀਂ ਆਪਣੀ ਗੱਲ ਮੰਨਣੀ ਦੀ ਗੱਲ ਤੇ।
ਨਹੀਂ ਨਹੀਂ ਨਹੀਂ, ਹੁਣ ਨਹੀਂ ਮੈਂ ਜਾਣਾ ਕਿ ਇਹ ਵੇਲੇ ਕਿਸੇ ਦੇ ਘਰੇ ਮੈਂ ਕੱਲ ਨੂੰ, ਕੱਲ ਨੂੰ।
ਤੇ ਫਿਰ ਮੈਂ ਵਾਦ ਵਿਵਾਦ 'ਚ ਨਹੀਂ ਬਾਬਾ ਜੀ ਪੈਣ ਦੇਣਾ, ਵੀ ਤੁਸੀਂ ਇਹ ਕੰਮ ਨਾ ਕਰੋ।
ਨਹੀਂ, ਮੈਂ ਨਹੀਂ ਪੈਂਦਾ ਵਿਵਾਦ 'ਚ।
ਮੈਂ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ ਸੀ, ਤੁਸੀਂ ਨਹੀਂ ਹਟਣਾ ਤੇ ਫਿਰ ਆਪਣਾ ਬੰਦੋਬਸਤ ਕਰ ਲਓ। ਮੈਂ ਨਹੀਂ ਇਹ ਗੱਲ, ਮੈਂ ਗੱਲਾਂ ਨਹੀਂ ਸੁਣਨੀਆਂ ਕਿਸੇ ਦੀਆਂ ਵੀ।
ਨਹੀਂ ਨਹੀਂ, ਚਲੋ ਮੇਰੇ
ਤੁਸੀਂ ਆ ਮਹੀਨਾ ਇੱਕ ਰੱਖ ਲਓ, ਕੰਮ ਕਰ ਲਓ, ਬਾਅਦ ਇੱਕ ਮਹੀਨੇ ਬਾਅਦ ਤੁਸੀਂ ਆਪਣਾ ਆਪ ਦੇਖ ਲਓ ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਤੇ। ਤੁਸੀਂ ਜਿਹੜੀ ਮੈਂ ਗੱਲ ਕਹਿੰਦਾ ਤੁਸੀਂ ਉਹਦੇ ਉਲਟ ਚੱਲਦੇ ਹੋ, ਤੇ ਮੈਂ ਇਹ ਕੰਮ ਨਹੀਂ ਚੱਲਣ ਦੇਣਾ।
ਪ੍ਰਧਾਨ ਸਾਹਿਬ, ਜੇ ਤਾਂ ਆਪਾਂ ਕਰੀਏ ਨਾ ਮਰਿਆਦਾ ਤੋਂ ਉਲਟ, ਫਿਰ ਆਪਾਂ ਕਰ ਸਕਦੇ ਹਾਂ ਮਰਿਆਦਾ ਤੋਂ ਉਲਟ ਹੈਗਾ ਕੰਮ।
ਤੁਸੀਂ ਸਾਰੇ ਕੰਮ ਹੀ ਮਰਜ਼ਾਦਾ ਤੋਂ ਇਹ ਉਲਟੀ ਆ। ਫਿਰ ਮੈਂ ਹੁਣ ਉਹ ਪੜ੍ਹਿਆ ਲਿਖਿਆ ਬੰਦਾ, ਮੈਂ ਉਹਨੂੰ ਕੀ ਜਵਾਬ ਦੇਵਾਂ? ਮੈਂ ਮਹੱਲੇ 'ਚ ਤੇ ਵਿਵਾਦ ਨਹੀਂ ਪਾਉਣਾ, ਤੇ ਮੈਂ ਸਵੇਰੇ ਅਸਤੀਫਾ ਦੇ ਦੇਣਾ, ਤੁਸੀਂ ਆਪਣੀ ਮਰਜ਼ੀ ਕਰ ਲਓ।
ਨਹੀਂ ਨਹੀਂ, ਅਸਤੀਫਾ ਕਾਹਨੂੰ ਦੇਣਾ, ਆਪਾਂ ਬੈਠ ਕੇ ਗੱਲ ਕਰ ਲੈਣ, ਮੈਂ ਕਰ ਲੈਣਾ ਗੱਲ।
ਨਹੀਂ ਨਹੀਂ ਨਹੀਂ, ਫਿਰ ਮੈਂ ਇਹ ਗੱਲਾਂ ਨਹੀਂ, ਮੈਂ ਬਰਦਾਸ਼ਤ ਨਹੀਂ ਬਾਬਾ ਜੀ ਕਰਨੀ ਆ। ਨਾ ਤੁਸੀਂ ਕੋਈ ਸਫਾਈ ਕਰਦੇ ਆ, ਨਾ ਕੋਈ ਕੰਮ ਕਰਦੇ ਆ, ਤੇ ਕੰਮ ਕਰਦੇ ਆਪਣੀ ਮਰਜ਼ੀ ਆ, ਤੁਸੀਂ ਹਰ ਕੰਮ ਆਪਣੀ ਮਰਜ਼ੀ ਕਰਦੇ ਆ।
ਮੈਂ ਚਲੋ ਮੈਂ ਸਵੇਰੇ ਕਰਾਂਗਾ ਗੱਲ ਉਹਨਾਂ ਨਾਲ, ਸਵੇਰੇ ਕਰਕੇ ਦੱਸੂ।
ਤੁਸੀਂ ਸਵੇਰੇ ਮੈਂ ਆਉਣਾ ਤੁਹਾਡੇ ਕੋਲ 7 ਵਜੇ, ਮੈਨੂੰ ਇਹਦਾ ਜਵਾਬ ਚਾਹੀਦਾ ਆ, ਠੀਕ ਹੈ ਨਾ?
ਚਲੋ ਠੀਕ ਹੈ, ਠੀਕ ਹੈ।
ਹਾਂ, ਇਹ ਨਹੀਂ ਕੰਮ ਵੀ ਤੁਸੀਂ ਆਪਣੀ ਮਰਜ਼ੀ, ਹਰ ਪਾਸੇ ਤੁਸੀਂ ਆਪਣੀ ਮਰਜ਼ੀ ਚੱਲਦੇ ਹੋ, ਹਰ ਆਪਣੀ ਮਰਜ਼ਾਦਾ ਹੀ ਚਲਾਉਂਦੇ ਹੋ। ਸਾਰੀ ਸੰਗਤ ਟੁੱਟ ਗਈ, ਸਾਰੇ ਲੋਕ ਪਿਛਾਂਹ ਹਟ ਗਏ।
ਨਹੀਂ ਨਹੀਂ, ਇਹ ਬੰਦੇ ਦੀ ਮਰਿਆਦਾ ਨਹੀਂ ਹੁੰਦੀ,
ਹਾਂਜੀ
ਇਹ ਨਾ ਬੰਦੇ ਦੀ ਮਰਿਆਦਾ ਨਹੀਂ ਹੁੰਦੀ।
ਬਾਬਾ ਜੀ, ਫਿਰ ਤੁਸੀਂ ਕਿਉਂ ਨਹੀਂ ਮੰਨਦੇ ਗੱਲ ਦੀ? ਤੁਸੀਂ ਪੀੜਾ ਸਾਹਿਬ ਦੇ ਉੱਪਰ ਗ੍ਰੰਥ ਸਾਹਿਬ ਪਿਆ, ਗ੍ਰੰਥ ਸਾਹਿਬ ਦੇ ਉੱਪਰ ਤੁਸੀਂ ਗੁਟਕਾ ਸਾਹਿਬ ਰੱਖਦੇ ਹੋ, ਭਾਵੇਂ ਗੁਰਬਾਣੀ ਵਿੱਚੋਂ ਹੀ ਆਈ ਆ, ਗ੍ਰੰਥ ਸਾਹਿਬ ਵਿੱਚੋਂ ਹੀ ਬਾਣੀ ਆ, ਤੇ ਫਿਰ ਬਾਣੀ ਦੇ ਵਿੱਚੋਂ ਆਇਆ ਤਾਂ ਫਿਰ ਉਹਦੇ ਐਡਾ ਵੱਡਾ ਗ੍ਰੰਥ ਸਾਹਿਬ ਬਣਾਇਆ ਕਿ ਕਾਰਨ ਕਰਕੇ ਬਣਾਇਆ ਨਾ ਮਹਾਰਾਜ ਬਾਬਿਆਂ ਨੇ, ਗੁਰੂ ਮਹਾਰਾਜ।
ਹੂੰ ਹੂੰ ਹੂੰ।
ਹਾਂ, ਤੇ ਫਿਰ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚੋਂ ਹੀ ਪੜ੍ਹਨੀ ਆ, ਤੇ ਫਿਰ ਗੁਟਕਾ ਸਾਹਿਬ ਉੱਤੇ ਨਾ ਰੱਖੋ, ਵੱਖਰਾ ਪੜ੍ਹ ਲਓ। ਇੰਨੇ 'ਚ ਕੀ ਫਰਕ ਪੈਂਦਾ ਆਪਾਂ ਨੂੰ? ਜਾਂ ਮੈਨੂੰ ਦੱਸ ਦਿਓ ਵੀ ਕਿਤੇ ਲਿਖਿਆ ਹੈਗਾ ਵਾ ਗ੍ਰੰਥ ਸਾਹਿਬ ਦੇ ਵਿੱਚ ਗੁਟਕਾ ਸਾਹਿਬ ਰੱਖ ਕੇ ਤੇ ਪੜ੍ਹਨਾ।
ਚਲੋ ਠੀਕ ਆ।
ਮੈਂ ਉਹਨਾਂ ਦਾ ਫਿਰ ਮੈਨੂੰ ਦੱਸ ਦਿਓ ਗੱਲ ਲਿਖੀ ਹੈ ਕਿਤੇ।
ਨਹੀਂ ਨਹੀਂ, ਵੇਖ ਤੂੰ, ਆਪਾਂ ਤਾਂ ਇਦਾਂ ਹੀ ਕਰਦੇ ਆਏ ਹਾਂ ਜੀ, ਸ਼ੁਰੂ ਤੋਂ ਆਪਾਂ ਤਾਂ ਇਦਾਂ ਹੀ ਕਰਦੇ ਆਏ ਹਾਂ। ਇਹ ਨਾ ਜੇ ਆਪਾਂ ਨਾ ਜੇ ਆਪਾਂ ਨਹੀਂ ਨਹੀਂ, ਲੜਨ ਵਾਲੀ ਕੋਈ ਗੱਲ ਹੀ ਨਹੀਂ ਹੈਗੀ, ਜਿਹੜੀ ਗੱਲ ਲੜਨ ਵਾਲੀ ਗੱਲ ਹੀ ਨਹੀਂ।
ਫਿਰ ਉਹ ਨਹੀਂ, ਹੁਣ ਉਹ ਨਹੀਂ ਮੰਨਦੇ, ਫਿਰ ਮੈਂ ਤੇ ਬਾਬਾ ਜੀ ਲੜਨਾ ਨਹੀਂ ਕਿਸੇ ਨਾਲ। ਤੁਹਾਨੂੰ ਉਦਣ ਵੀ ਆਪਾਂ ਉੱਪਰ ਬੁਲਾਇਆ ਸੀਗਾ, ਇਸੇ ਕਰਕੇ ਤੁਹਾਨੂੰ ਬੇਨਤੀ ਕੀਤੀ ਬਾਬਾ ਜੀ ਇੱਦਾਂ ਨਾ ਕਰੋ, ਨਾ ਕਰੋ।
ਚਲੋ ਕੋਈ ਨਹੀਂ, ਕਰ ਲਾਂਗੇ।
ਇੱਕ ਆਪਣਾ ਐਡਰੈਸ ਭੇਜਿਓ ਮੈਨੂੰ।
ਹੈਲੋ, ਐਡਰੈਸ ਭੇਜਿਓ ਮੈਨੂੰ ਤੇ ਸਵੇਰੇ ਮੈਨੂੰ ਗੱਲ ਕਰਕੇ ਉਹਨਾਂ ਨੂੰ ਦੱਸਿਓ।
ਹਾਂ ਹਾਂ ਹਾਂ, ਭੇਜ ਦੇਣਾ ਕੋਈ ਨੀ। ਭੇਜ।
ਮੈਂ ਸਵੇਰੇ ਆਪਣਾ ਆਉਣਾ ਜਿਹੜੇ ਗੁਰਦੁਆਰੇ, ਮੈਨੂੰ ਦੱਸਿਓ ਵੀ ਕਿਉਂ ਇਹ ਹੈਗਾ ਕਿਤੇ ਲਿਖਿਆ ਵਾ।
ਨਹੀਂ, ਸਵੇਰੇ ਤੜਕੇ ਨਹੀਂ ਹੋਣੀ ਨਾ ਗੱਲ ਹੁਣ ਸਵੇਰੇ ਤਾਂ ਮੈਂ ਹੁਣ ਇਸ ਵੇਲੇ ਜਾਣਾ ਨਹੀਂ, ਮੈਂ ਸਵੇਰੇ 7 ਵਜੇ ਤੋਂ ਬਾਅਦ ਜਾਊਂਗਾ ਨਾ, 8 ਵਜੇ ਤੋਂ ਬਾਅਦ।
ਮਹਾਰਾਜ ਸਵੇਰੇ ਉਹਨਾਂ ਨੇ ਆਉਣਾ ਹੀ ਆ, ਸਵੇਰੇ ਗੁਰਦੁਆਰੇ ਆਉਣਾ ਹੀ ਆ ਸਵੇਰੇ।
ਨਹੀਂ ਨਹੀਂ, ਸਵੇਰੇ ਸਵੇਰੇ ਨਹੀਂ ਨਾ ਟਾਈਮ ਹੁੰਦਾ, ਸਵੇਰੇ ਤਾਂ ਫਿਰ ਨਿਤਨੇਮ ਕਰਨ ਲੱਗ ਜਾਂਦੇ ਨਾ ਸਵੇਰੇ।
ਟਾਈਮ ਤੁਹਾਡਾ ਹੋਣਾ ਹੀ ਨਹੀਂ ਬਾਬਾ ਜੀ ਫਿਰ, ਨਾ ਤੁਹਾਡਾ ਟਾਈਮ ਲੱਗਣਾ, ਨਾ ਤੁਹਾਡਾ ਹੁਣ ਟਾਈਮ ਲੱਗਣਾ, ਨਾ ਸਵੇਰੇ ਲੱਗਣਾ।
ਸਵੇਰੇ ਨਾ ਹੀ। ਵੇਖੋ, ਸਵੇਰੇ ਹੁਣ ਜਦੋਂ ਆਉਣਾ ਉਦੋਂ ਪ੍ਰਕਾਸ਼ ਕਰਨਾ 3:30 ਵਜੇ, ਫਿਰ ਪਾਠ ਕਰਨ ਲੱਗ ਜਾਂਦੇ, ਫਿਰ ਉਹ ਤੋਂ ਬਾਅਦ ਮੈਂ ਸੁਖਮਨੀ ਸਾਹਿਬ ਕਰਨਾ ਹੁੰਦਾ ਉਹਨਾਂ, ਫਿਰ ਉਹਨਾਂ ਤੇ ਚੱਲ ਜਾਂਦੇ ਨਾ।
ਸੁਖਮਨੀ ਸਾਹਿਬ ਕਿਹੜਾ ਕਿ ਤੁਸੀਂ ਕਰਦੇ ਆ? ਸੁਖਮਨੀ ਸਾਹਿਬ ਤੇ ਕਰਦੇ ਹੀ ਦੂਜੇ ਬੰਦੇ ਕਰਦੇ ਆ।
ਸ਼ੁਰੂਆਤ ਮੈਂ ਹੀ ਕਰਨਾ ਹੁੰਦਾ।
ਚਲੋ ਬਾਬਾ ਜੀ, ਮੈਨੂੰ ਤਾਂ ਸਵੇਰੇ ਦੱਸੋ ਗੱਲ ਕਰਕੇ, ਜਾਂ ਫਿਰ ਜੇ ਨਹੀਂ ਤੇ ਜਿਹੜੀ ਮੈਂ ਤੁਹਾਨੂੰ ਬੇਨਤੀ ਕੀਤੀ ਉਹ ਪ੍ਰਵਾਨ ਕਰ ਲਓ, ਠੀਕ ਹੈ ਨਾ?
ਚਲੋ ਠੀਕ। ਚਲੋ ਠੀਕ ਹੈ, ਠੀਕ ਠੀਕ ਹੈ।
ਹਰ ਜਗ੍ਹਾ ਤੁਸੀਂ ਕਾਮਰੇਡੀ ਘੋਲਦੇ ਆ, ਜੋ ਵੀ ਕਰਨਾ ਤੁਸੀਂ ਆਪਣੀ ਮਰਜ਼ੀ ਕਰਨੀ, ਮਰਜ਼ੀ ਨਹੀਂ ਚੱਲਣੀ, ਮਰਜ਼ੀ ਮੁਹੱਲੇ ਦੀ ਚੱਲਣੀ ਆ, ਮੈਂਬਰਾਂ ਦੀ ਚੱਲਣੀ ਆ। ਜੇ ਤੁਹਾਨੂੰ ਵਾਰਾ ਖਾਂਦੀ ਠੀਕ ਆ, ਜੇ ਨਹੀਂ ਤੇ ਇੱਕ ਮਹੀਨਾ ਕਰ ਲਓ ਕੰਮ ਤੇ ਮਹੀਨੇ ਬਾਅਦ ਤੁਸੀਂ ਛੁੱਟੀ ਕਰੋ ਫਿਰ।
ਚਲੋ ਠੀਕ ਹੈ।
ਤੇ ਇੱਕ ਮੈਨੂੰ ਐਡਰੈਸ ਪਾਓ ਆਪਣਾ।
ਠੀਕ ਹੈ।
ਹਾਂ।